ਮੈਂ ਗੱਲ ਕਰਾਂ ਤਾਂ ਜਿਹੜੇ ਲੋਕ ਪਹਿਲਾਂ ਯੂਕੇ, ਲੰਡਨ, ਅਮਰੀਕਾ ਦੇ ਵਿੱਚ ਜਾਂਦੇ ਸੀ ਇਹ- ਇਹੀ ਗੇਮਸ ਖੇਡਣ ਲਈ, ਹੁਣ ਉਹੀ ਗੇਮਸ ਸਾਡੇ ਅੰਮ੍ਰਿਤਸਰ ਵਿੱਚ ਆ ਗਈਆਂ ਨੇ।
ਅਸੀਂ game on ਤੇ ਆਏ ਆ। ਮੈਂ ਆਪਣੀ ਡਾਟਰ ਨਾਲ ਆਈ, ਆਪਣੀ ਫੈਮਿਲੀ ਨਾਲ ਆਈ ਹਾਂ। ਬਹੁਤ ਇੰਜੋਏ ਕਰ ਰਹੇ ਹਾਂ।
ਆਪਾਂ ਆਏ ਅੱਜ game on ਤੇ ਬੜਾ ਵਧੀਆ ਲੱਗ ਰਿਹਾ। ਧਰਮਣਾ ਕਾਫੀ ਵਧੀਆ ਫੀਲ ਹੋ ਰਿਹਾ।
ਫਸਟ ਟਾਈਮ ਆਏ ਆ। ਪਹਿਲੇ ਆਪਾਂ ਅਬਜ਼ਰਵ ਕਰਕੇ ਆਏ ਆ ਬਾਕੀ ਵੀ ਗੇਮ ਤੋਂ, ਪਰ ਆਹ ਥੋੜੀ ਅਲੱਗ ਫੀਲ ਆ ਰਿਹਾ।
ਤੇ ਮੈਂ ਹੋਲੀ ਸਿਟੀ ਚ ਆਇਆ, ਹੋਲੀ ਸਿਟੀ ਤੋਂ, ਤੇ ਬਹੁਤ ਵਧੀਆ ਪ੍ਰਾਈਜ਼ਸ ਨੇ ਤੇ ਬੜਾ ਇੰਜੋਏ ਕਰਦੇ ਪਏ।
ਅਸੀਂ ਫਸਟ ਟਾਈਮ ਆਏ ਆ। ਐਟਮੋਸਫੇਅਰ ਕਾਫੀ ਵਧੀਆ ਲੱਗਾ, ਰੇਟਸ ਵੀ ਬਹੁਤ ਜੈਨੂਅਨ ਹੈ ਇਹਨਾਂ ਦੇ ਤੇ ਬੱਚੇ ਸਾਡੇ ਫੁੱਲ ਇੰਜੋਏ ਕਰ ਰਹੇ ਨੇ। ਬਹੁਤ ਵਧੀਆ ਲੱਗਾ ਇੱਥੇ ਆ ਕੇ।
ਇਹ ਬਹੁਤ ਵਧੀਆ, ਕਿਡਸ ਦੇ ਲਈ ਬਹੁਤ ਵਧੀਆ ਹੈਗਾ, ਮਤਲਬ ਯੰਗਸਟ ਯੰਗਸਟਰ ਵਾਸਤੇ ਵੀ ਬਹੁਤ ਵਧੀਆ ਹੈਗਾ। ਆਪਣੀ ਫੈਮਿਲੀ ਨਾਲ ਆਓ, ਬੱਚਿਆਂ ਨਾਲ ਆਓ, ਬਹੁਤ ਮਜ਼ਾ ਆਉਂਦਾ ਹੈ।
वेरी ट्रस्टली, अगर आप मानोगे तो ये बहुत अच्छा है। इतनी गेम्स है, बच्चे एंजॉय करते हैं, बच्चे के बड़े भी enjoy।
ਮੇਰਾ ਨਾਮ ਮਨਪ੍ਰੀਤ ਕੌਰ ਹੈ ਐਂਡ ਮੈਂ game on ਤੋਂ ਗੱਲ ਕਰ ਰਹੀ ਹਾਂ। ਅਗਰ ਮੈਂ ਗੱਲ ਕਰਾਂ ਤਾਂ ਜਿਹੜੇ ਲੋਕ ਪਹਿਲਾਂ ਯੂਕੇ, ਲੰਡਨ, ਅਮਰੀਕਾ ਦੇ ਵਿੱਚ ਜਾਂਦੇ ਸੀ ਇਹ- ਇਹੀ ਗੇਮਸ ਖੇਡਣ ਲਈ, ਹੁਣ ਉਹੀ ਗੇਮਸ ਸਾਡੇ ਅੰਮ੍ਰਿਤਸਰ ਵਿੱਚ ਆ ਗਈਆਂ ਨੇ। ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਗੇਮਸ ਨੇ। ਬੱਚੇ ਵੀ ਇੱਥੇ ਇੰਜੋਏ ਕਰ ਸਕਦੇ ਨੇ ਐਂਡ ਅਡਲਟਸ ਵੀ ਇੱਥੇ ਇੰਜੋਏ ਕਰ ਸਕਦੇ ਨੇ। ਅ, ਔਰ ਬੱਚਿਆਂ ਲਈ, ਹਾਂਜੀ।
ਕਿਹੜੇ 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 ਤਰ੍ਹਾਂ ਦੀ ਗੇਮਾਂ
ਅ, ਸਰ, ਸਾਰੇ ਤਰ੍ਹਾਂ ਦੀਆਂ ਇੱਥੇ ਗੇਮਸ ਹੈਗੀਆਂ ਨੇ। ਬਾਈਕ ਵਾਲੀਆਂ ਗੇਮਸ ਨੇ, ਕਾਰਸ ਵਾਲੀਆਂ ਗੇਮਸ ਨੇ, ਬਾਸਕਟਬਾਲ ਹੈ, ਰੇਨਬੋ ਕੈਸਲ ਹੈ, ਏਅਰ ਹਾਕੀ ਹੈ, ਬੋਲਿੰਗ ਹੈ ਔਰ ਬੱਚਿਆਂ ਲਈ ਅਲੱਗ ਤੋਂ ਸੌਫਟ ਪਲੇ ਏਰੀਆ ਵੀ ਹੈ, ਜਿੱਥੇ ਬੱਚੇ ਇੰਜੋਏ ਕਰ ਸਕਦੇ ਨੇ।
ਕਿੰਨੇ ਵਜੇ ਤੱਕ, ਕਿੰਨੇ ਵਜੇ?
ਟਾਈਮਿੰਗ ਸਰ ਇਹਦੀ ਹੈਗੀ ਹੈ ਦਸ ਵਜੇ ਤੋਂ ਲੈ ਕੇ ਦਸ ਵਜੇ ਤੱਕ ਰਾਤ।
ਵਾਸਤੇ ਕੀ ਰੇਂਜ
ਬਰਥਡੇ ਪਾਰਟੀ ਵਾਸਤੇ ਵੀ ਆਪਾਂ ਅਰੇਂਜਮੈਂਟ ਕਰਦੇ ਹਾਂ। ਬੱਚਿਆਂ ਨੂੰ ਮਤਲਬ ਤਿੰਨ ਆਰ ਵਾਸਤੇ ਆਪਾਂ ਅਨਲਿਮਟਿਡ ਗੇਮਸ ਦਿੰਦੇ ਆ। ਬੱਚੇ ਤਿੰਨ ਆਰ ਵਾਸਤੇ ਅਨਲਿਮਟਿਡ ਫਨ ਕਰ ਸਕਦੇ ਨੇ।
ਮੈਮ, ਕੋਈ ਆਫਰ ਵੀ ਚੱਲ ਰਹੀ ਹੈ?
ਹਾਂਜੀ ਹਾਂਜੀ ਆਫਰ ਵੀ ਚੱਲ ਰਹੀ ਹੈ। ਟਿਊਜ਼ਡੇ, ਵੈਨਸਡੇ ਔਰ ਥਰਸਡੇ ਆਫਰ ਹੁੰਦੀ ਹੈ। ਪੰਜਾਹ ਪਰਸੈਂਟ ਆਫ ਹੁੰਦਾ ਹੈ ਹਰ ਗੇਮ ਤੇ।
ਹੋਰ ਵੀ ਜਗ੍ਹਾ ਤੇ ਗੇਮ, ਪਰ ਤੁਹਾਡੇ ਇੱਥੇ ਕਿੱਦਾਂ ਕੀ ਹੈ?
ਸਰ, ਇੱਥੇ ਸਾਡੇ ਵੱਖਰਾ ਹੈਗਾ ਹੈ ਕਿ ਮਤਲਬ ਜਿਹੜਾ ਵੀ ਕਸਟਮਰ ਆਂਦਾ ਹੈ ਇੱਥੇ, ਉਹ ਹਮੇਸ਼ਾ ਇੱਥੋਂ ਖੁਸ਼ ਹੋ ਕੇ ਜਾਂਦਾ ਹੈ, ਫਨ ਕਰਕੇ ਜਾਂਦਾ ਹੈ ਤੇ ਸਾਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਵੀ ਕਸਟਮਰ ਇੱਥੇ ਆਂਦਾ ਹੈ ਨਾ, ਉਹਦੇ ਚਿਹਰੇ ਤੇ ਹਮੇਸ਼ਾ ਸਮਾਈਲ ਹੀ ਜਾਂਦੀ ਹੈ।
ਤੇ ਪ੍ਰਾਈਸ ਕਿੱਥੋਂ ਸਟਾਰਟ ਹੁੰਦੇ ਨੇ?
ਪ੍ਰਾਈਜ਼ਸ ਇਹਦੇ ਸਟਾਰਟ ਹੋ ਜਾਂਦੇ ਨੇ ਗੇਮਸ ਦੇ ਉਣੰਜਾ ਤੋਂ ਐਂਡ ਦੋ ਸੌ ਨੜਿੰਨਵੇਂ ਤੱਕ ਦੇ ਪ੍ਰਾਈਜ਼ਸ ਨੇ।
ਕਿੰਨੀਆਂ ਗੇਮਸ ਹੈਗੀਆਂ?
ਟੋਟਲ ਇੱਥੇ ਵੀਹ ਅ, ਬਾਈ ਗੇਮਸ ਹੈਗੀਆਂ ਨੇ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ?
ਹਾਂਜੀ?
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ?
ਹਾਂਜੀ, ਬਹੁਤ ਵਧੀਆ ਲੱਗਦਾ ਹੈ ਬੱਚਿਆਂ ਨੂੰ।
ਇਹਦਾ ਐਡਰੈਸ ਕੀ ਹੈ ਤੁਹਾਡਾ?
Address McDonald's basement, Ranjit Avenue, D block.
ਮੇਰਾ ਨਾਮ ਅੰਕਿਤਾ ਹੈ।
ਕਿਹੜੀ ਜਗ੍ਹਾ ਤੇ ਤੁਸੀਂ ਆਏ?
ਅਸੀਂ game on ਤੇ ਆਏ ਹਾਂ। ਮੈਂ ਆਪਣੀ ਡਾਟਰ ਨਾਲ ਆਈ, ਆਪਣੀ ਫੈਮਿਲੀ ਨਾਲ ਆਈ ਹਾਂ। ਬਹੁਤ ਇੰਜੋਏ ਕਰ ਰਹੇ ਹਾਂ।
ਮੈਂ ਫਸਟ ਟਾਈਮ ਆਈ ਜਾਂ ਅੱਗੇ?
ਹਾਂ, ਨਹੀਂ, ਫਸਟ ਟਾਈਮ ਆਏ ਹਾਂ।
ਹੋਰ ਵੀ ਲੋਕਾਂ ਨੂੰ ਕੀ
ਇਹ ਬਹੁਤ ਵਧੀਆ, ਕਿਡਸ ਦੇ ਲਈ ਬਹੁਤ ਵਧੀਆ ਹੈਗਾ, ਮਤਲਬ ਯੰਗੈਸਟ ਯੰਗਸਟਰ ਵਾਸਤੇ ਵੀ ਬਹੁਤ ਵਧੀਆ ਹੈਗਾ। ਆਪਣੀ ਫੈਮਿਲੀ ਨਾਲ ਆਓ, ਬੱਚਿਆਂ ਨਾਲ ਆਓ, ਬਹੁਤ ਮਜ਼ਾ ਆਉਂਦਾ ਹੈ।
ਸਭ ਦੇ ਪੈਸੇ ਵਸੂਲ ਹੈ ਜੀ?
ਜੀ ਬਿਲਕੁਲ।
ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਦੋਵਾਂ ਵਾਸਤੇ ਗੇਮਾਂ ਹੈ।
ਹਾਂ, ਬਿਲਕੁਲ।
ਤੁਸੀਂ ਵੀ ਇੰਜੋਏ ਕੀਤਾ ਮੈਮ?
यहाँ ਬਹੁਤ ਇੰਜੋਏ ਕੀਤਾ ਹੈ।
हेलो, मेरा नाम तानिका है, मैं अमृतसर से बिलोंग करती हूँ। तो यहाँ पे मुझे पता चला कि ये नया खुला है, तो मेरा बेटा it's like इसको बहुत इंजॉय करना बहुत अच्छा लगता है, तो हम यहाँ पर आए। वेरी ट्रस्टली, अगर आप मानोगे तो ये बहुत अच्छा है, इतनी गेम्स है, बच्चे इंजॉय करते हैं, बच्चे के बड़े भी इंजॉय करते हैं। तो मैं एवरी वीक यहाँ आती हूँ और मैं आपको करती हूँ कि आप सब भी आओ और यहाँ पे इंजॉय करो। प्राइस इतना अफोर्डेबल है, अगर आप बाकियों की जगह जाओगे ना, आपको खुद ही देख लोगे, आप फर्स्ट वीक आके आपको बार बार मन करेगा। Price is very affordable. आप खुद ही देख लीजिए, बच्चे तो इतने एंजॉय कर रहे हैं, हम खुद ही कर रहे हैं। मेरे हस्बैंड खुद वहाँ पे लगे पड़े, मैं भी खुद खेल रही थी। बहुत अच्छा है।
ਮੇਰਾ ਨਾਮ ਮੈਨੂਅਲ ਆ।
ਹਾਂਜੀ ਸਰ, ਕਿਹੜੀ ਜਗ੍ਹਾ ਤੇ?
ਤੇ ਰਾਜਸਥਾਨ ਦਾ ਰਹਿਣ ਵਾਲਾ।
ਅੱਜ ਵੀ ਕਿਹੜੀ ਜਗ੍ਹਾ ਤੇ ਸਰ ਆਏ?
ਆਪਾਂ ਆਏ ਅੱਜ ਗੇਮ ਔਨ ਤੇ ਬੜਾ ਵਧੀਆ ਲੱਗ ਰਿਹਾ ਧਰਮਣਾ, ਕਾਫੀ ਵਧੀਆ ਫੀਲ ਹੋ ਰਿਹਾ।
ਸਰ, ਕਿਹੜੀ ਕਿਹੜੀ ਤੁਸੀਂ ਇੱਥੇ ਆਏ?
ਅਸੀਂ ਤੇ ਕਾਰਡ ਬਣਾਇਆ ਤੇ ਕਾਰਡ ਦੇ ਵਿੱਚ ਇਨਕਲੂਡ ਹੈ ਸਾਰੀਆਂ ਗੇਮਾਂ। ਤੇ
ਸਰ, ਬੱਚੇ ਸਮਝਦੇ, ਬੱਚਿਆਂ ਵਾਸਤੇ ਵੀ, ਜੈਂਟਸ, ਹਰ ਤਰ੍ਹਾਂ ਦੇ।
ਹਾਂਜੀ ਹਾਂਜੀ, ਬਹੁਤ ਵਧੀਆ ਹੈਗਾ ਵਾ। ਤੁਸੀਂ ਵੀ ਆਪਣੇ ਬੱਚਿਆਂ ਨਾਲ ਤੇ ਆਪਣੇ ਮਤਲਬ ਸਾਰੀ ਫੈਮਿਲੀ ਨਾਲ ਆਓ ਤੇ ਇੰਜੋਏ ਕਰੋ ਇੱਥੇ ਆ ਕੇ।
ਸਰ, ਸਮਝਦੇ ਪੈਸੇ ਵਸੂਲ ਹੈ ਜੀ?
ਪੈਸੇ ਪੂਰੇ ਵਸੂਲ ਆ ਭਾਜੀ।
ਹੋਰ ਵੀ ਸਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹ ਆ ਵੀ ਜੇ ਤੁਸੀਂ ਫਨ ਕਰਨਾ ਚਾਹੁੰਦੇ ਜੇ ਘੈਂਟ ਤੇ ਜੈਨੂਇਨ ਰੇਟਾਂ 'ਚ, ਤੇ ਤੁਸੀਂ ਇੱਕ ਵਾਰੀ ਜ਼ਰੂਰ ਆ ਸਕਦੇ ਜੇ ਇੱਥੇ।
ਹਾਂਜੀ, ਮੇਰਾ ਨਾਮ ਕਰਨ ਹੈ ਤੇ ਮੈਂ ਇਹ ਗੇਮ ਔਨ ਚ ਫਸਟ ਟਾਈਮ ਆਇਆ ਤੇ ਮੈਂ ਐਕਚੁਅਲੀ ਐਡ ਦੇਖੀ ਸੀ ਇਹਨਾਂ ਦੀ ਤੇ ਮੈਂ ਦੇਖ ਰਿਹਾ ਚ ਸਭ ਵੱਡਿਆਂ ਵਾਸਤੇ ਵੀ ਤੇ ਬੱਚਿਆਂ ਵਾਸਤੇ ਵੀ ਕਾਫੀ ਗੇਮਸ ਨੇ ਤੇ ਪ੍ਰਾਈਸ ਕਾਫੀ ਅਫੋਰਡੇਬਲ ਹੈ, ਠੀਕ ਹੈ। ਤੇ ਨਾਲ ਮੇਰਾ ਬੇਟਾ ਵੀ ਉੱਧਰ ਖੇਲ ਰਿਹਾ ਤੇ ਉਹਦੇ ਵਾਸਤੇ ਵੀ ਕਾਫੀ ਗੇਮਸ ਨੇ। ਤੇ ਓਵਰਆਲ ਓਵਰਆਲ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੇ ਡੈਫੀਨਿਟਲੀ ਮੈਂ ਦੁਬਾਰਾ ਵਿਜ਼ਿਟ ਕਰਾਂਗਾ।
ਕਿਹੜੀ ਜਗ੍ਹਾ ਤੁਸੀਂ ਆਏ ਹੋ?
ਮੈਂ ਹੈਰੀ ਹਾਂ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ।
ਹਾਂਜੀ, ਕਿਹੜੀ ਜਗ੍ਹਾ ਤੇ ਸਰ ਤੁਸੀਂ ਆਏ?
ਆਪਾਂ ਆਏ ਹਾਂ ਗੇਮ ਔਨ ਤੇ।
ਸਰ, ਕਿਸ ਤਰ੍ਹਾਂ ਦਾ ਲੱਗਾ ਜੀ?
ਬਹੁਤ ਵਧੀਆ ਲੱਗਾ।
ਪ੍ਰਾਈਸਿਸ ਕਿਸ ਤਰ੍ਹਾਂ ਦੇ ਆ ਤੇ ਕਿਸ ਤਰ੍ਹਾਂ ਦੇ?
ਪ੍ਰਾਈਸਿੰਗ ਬਹੁਤ ਆ, ਪਹਿਲਾਂ ਨਾਲੋਂ ਬਹੁਤ ਸਸਤੇ ਆ, ਬਾਕੀਆਂ ਨਾਲੋਂ ਬਹੁਤ ਘੈਂਟ ਲੱਗ ਰਿਹਾ ਹੈ। ਫੀਲ ਵੀ ਬੜਾ ਗੁੱਡ ਆ ਰਿਹਾ, ਬਾਕੀ ਤੁਸੀਂ ਵੇਖ ਰਹੇ ਹੋ, ਵਾਈਬ ਬਹੁਤ ਗੁੱਡ ਆ ਰਹੀ ਹੈ।
ਸਮਝਦੇ ਸਰ, ਬੱਚਿਆਂ ਵਾਸਤੇ ਵੀ, ਵੱਡਿਆਂ ਵਾਸਤੇ, ਹਰ ਤਰ੍ਹਾਂ ਦੇ।
ਸਾਰ ਮੈਂ ਨਾ ਜਿਹੜਾ ਵੀ ਹੋਊਗਾ ਨਾ, ਇੱਥੇ ਆ ਗੱਲਬਾਤ ਆ ਪੂਰੀ ਓਕੇ ਆ।
ਸਰ ਜੀ, ਫਸਟ ਟਾਈਮ ਆਏ ਕਿ ਅੱਗੇ ਵੀ ਆਏ?
ਫਸਟ ਟਾਈਮ ਆਏ ਆ, ਪਹਿਲੇ ਆਪਾਂ ਅਬਜ਼ਰਵ ਕਰਕੇ ਆਏ ਆ ਬਾਕੀ ਵੀ ਗੇਮ ਤੋਂ, ਪਰ ਆਹ ਥੋੜੀ ਅਲੱਗ ਫੀਲ ਆ ਰਿਹਾ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ?
ਮੈਂ ਕਹਿੰਦਾ ਕਿ ਆਓ, ਬਹੁਤ ਵਧੀਆ ਹੈ ਗੇਮ ਤੋਂ, ਆਣ ਕੇ ਤੁਸੀਂ ਟਰਾਈ ਟਰਾਈ ਕਰੋਗੇ, ਬਹੁਤ ਬੈਸਟ ਹੈਗੀ ਹੈ ਚੀਜ਼ ਤੇ ਇੱਕ ਪ੍ਰਾਈਸ ਬਾਕੀ ਨਾਲੋਂ ਬਹੁਤ ਜੈਨੂਅਨ ਆ।
ਸਰ, ਸਮਝਦੇ ਪੈਸੇ ਵਸੂਲ ਆ?
ਬ- ਪੈਸੇ ਦੀ ਪੈਸੇ ਵਸੂਲ ਹੀ ਆ।
ਪੈਸੇ ਵਸੂਲੀ ਆ।
ਓਕੇ।
ਅਸੀਂ ਬਟਾਲਾ ਰੋਡ ਤੋਂ ਆਏ ਹਾਂ, ਮੇਰਾ ਨਾਮ ਰੋਹਿਤ ਹੈ ਤੇ ਅਸੀਂ ਫਸਟ ਟਾਈਮ ਆਏ ਹਾਂ। ਐਟਮੋਸਫੇਅਰ ਕਾਫੀ ਵਧੀਆ ਲੱਗਾ, ਰੇਟਸ ਵੀ ਬਹੁਤ ਜੈਨੂਅਨ ਹੈ ਇਹਨਾਂ ਦੇ ਤੇ ਬੱਚੇ ਸਾਡੇ ਫੁੱਲ ਇੰਜੋਏ ਕਰ ਰਹੇ ਨੇ। ਬਹੁਤ ਵਧੀਆ ਲੱਗਾ ਇੱਥੇ ਆ ਕੇ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਰ ਵੀ ਇਹੋ ਹੀ ਦੇਣਾ ਚਾਹਾਂਗੇ ਕਿ ਇੱਕ ਵਾਰੀ ਇੱਥੇ ਹੋ ਕੇ ਜਾਓ, ਬਹੁਤ ਵਧੀਆ ਐਟਮੋਸਫੇਅਰ, ਬਹੁਤ ਵਧੀਆ, ਰੇਟਸ ਵਧੀਆ ਨੇ।
ਸਰ, ਕਿਸ ਤਰ੍ਹਾਂ ਦੀ ਆਈਟਮਾਂ ਹੈਗੀਆਂ?
ਜਦੋਂ ਖੇਡਣ ਜਗ੍ਹਾ ਤੇ ਬੱਚੇ
ਮਤਲਬ ਸਾਰੇ ਤਰ੍ਹਾਂ ਦੀਆਂ, ਬੱਚਿਆਂ ਵਾਸਤੇ ਬੱਚਿਆਂ ਦਾ ਜ਼ੋਨ ਹੈ, ਵੱਡਿਆਂ ਵਾਸਤੇ ਬੋਲਿੰਗ ਵੀ ਹੈ, ਬੋਲਿੰਗ ਬੜਾ ਵਧੀਆ ਸਿਸਟਮ ਹੈ ਔਰ ਕਾਰ ਰੇਸਿੰਗ ਹੈ, ਉਹ ਵੀ ਬੜਾ ਵਧੀਆ ਵਾ। ਸਭ ਵਾਸਤੇ ਬਹੁਤ ਵਧੀਆ।
ਸਰ, ਤੁਸੀਂ ਫਸਟ ਟਾਈਮ ਆਏ ਕਿ ਅੱਗੇ ਵੀ ਆਏ?
ਮੈਂ ਫਸਟ ਟਾਈਮ ਇੱਥੇ ਆਇਆ। ਅੱਗੇ ਮੈਂ ਹੋਰ ਜ਼ੋਨ ਤੇ ਗਿਆ ਵਾਂ, ਪਰ ਇਹਨਾਂ ਦਾ ਮੈਨੂੰ ਵਧੀਆ ਲੱਗਾ।
ਸਰ, ਰੇਟ ਪ੍ਰਾਈਸ?
ਪ੍ਰਾਈਸਿੰਗ ਵਧੀਆ ਇਹਨਾਂ ਦਾ।
ਮੈਂ ਮੇਰਾ ਨਾਮ ਅਕਸ਼ਿਤ ਜੇ, ਮੈਂ ਹੋਲੀ ਸਿਟੀ ਚ ਆਇਆ, ਹੋਲੀ ਸਿਟੀ ਤੋਂ, ਤੇ ਬਹੁਤ ਵਧੀਆ ਪ੍ਰਾਈਜ਼ਸ ਨੇ ਤੇ ਬੜਾ ਇੰਜੋਏ ਕਰਦੇ ਪਏ ਫੈਮਿਲੀ ਦੇ ਨਾਲ।
ਸਰ, ਕਿਹੜੀ ਜਗ੍ਹਾ ਤੇ ਤੁਸੀਂ ਆਏ ਹੋ, ਕੀ ਨਾਮ ਹੈ?
Game on.
ਹਾਂਜੀ।
ਹਾਂਜੀ, ਬਹੁਤ ਵਧੀਆ।
ਸਰ, ਪ੍ਰਾਈਸਿਸ ਕਿਸ ਤਰ੍ਹਾਂ ਦੇ?
ਪ੍ਰਾਈਜ਼ਸ ਵੀ ਬਹੁਤ ਵਧੀਆ ਜੀ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਕਰਾਂਗੇ ਕਿ ਜ਼ਰੂਰ ਆਇਓ ਇੱਧਰ।
ਤੁਸੀਂ ਫਸਟ ਟਾਈਮ ਹੈ ਕਿ ਅੱਗੇ ਵੀ?